ਕੱਲ ਇੱਕ ਬੜੀ ਦੁਖਦ ਖਬਰ ਜਿਹੜੀ ਹੈ ਉਹ ਸੁਣਨ ਨੂੰ ਮਿਲੀ ਹੈ। ਇੱਕ ਪਾਸੇ ਵਪਾਰਕ ਦ੍ਰਿਸ਼ਟੀਕੋਣ ਤੋਂ ਭਾਰਤ ਤੇ ਪਾਕਿਸਤਾਨ ਦਰਮਿਆਨ ਮੈਚ ਹੋ ਰਿਹਾ। ਤੇ ਦੂਜੇ ਪਾਸੇ ਭਾਰਤ ਸਰਕਾਰ ਵੱਲੋਂ ਸਿੱਖਾਂ ਦੇ ਧਾਰਮਿਕ ਅਧਿਕਾਰ ਦੇ ਉੱਤੇ ਵੱਡਾ ਜਿਹੜਾ ਉਡਾਕਾ ਮਾਰਿਆ ਗਿਆ। ਹਰ ਸਾਲ ਗੁਰਪਰਬ ਮਨਾਉਣ ਵਾਸਤੇ ਸ੍ਰੀ ਨਨਕਾਣਾ ਸਾਹਿਬ ਭਾਰਤ ਤੋਂ ਸਿੱਖ ਯਾਤਰੀਆਂ ਦਾ ਜਥਾ ਜਾਂਦਾ ਹੈ। ਔਰ ਉਸ ਜਥੇ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ 1965 ਔਰ 71 ਦੀਆਂ ਜੰਗਾਂ ਹੋਈਆਂ ਨੇ ਪਾਕਿਸਤਾਨ ਦੇ ਦਰਮਿਆਨ ਕਾਰਗਲ ਦੀ ਜੰਗ ਵੀ ਹੋਈ ਹੈ ਉਸ ਦੌਰ ਦੇ ਵਿੱਚ ਵੀ ਜਿਹੜੀ ਇਹ ਪਾਬੰਦੀ ਨਹੀਂ ਲਗਾਈ ਗਈ ਇਹ ਕਿੰਦੀ ਕਮਾਲ ਦੀ ਗੱਲ ਹੈ ਏਜੰਸੀਆਂ ਜਿਹੜੀਆਂ ਨੇ ਉਹ ਸਰਕਾਰ ਨੂੰ ਮਿਸਲੀਡ ਕਰਦੀਆਂ ਸੀ ਪਰ ਸਿੱਖਾਂ ਦੇ ਜਜ਼ਬਾਤਾਂ ਦੇ ਨਾਲ ਖੇਡਿਆ ਜਾਂਦਾ ਹੈ ਸਿੱਖਾਂ ਦੇ ਧਾਰਮਿਕ ਅਧਿਕਾਰ ਜਿਹੜੇ ਨੇ ਉਹ ਖਤਮ ਕੀਤੇ ਜਾਂਦੇ ਨੇ ਮੁਕਾਇਏ ਜਾਂਦੇ ਨੇ ਮੁਸਲਮਾਨਾਂ ਨੂੰ ਹਜਤ ਤੋਂ ਜਾਣੋਂ ਨਹੀਂ ਰੋਕਿਆ ਜਾ ਸਕਦਾ ਹਿੰਦੂਆਂ ਨੂੰ ਮੰਦਰਾਂ ਦੇ ਦਰਸ਼ਨ ਕਰਨ ਤੋਂ ਨਹੀਂ ਰੋਕਿਆ ਜਾ ਸਕਦਾ ਔਰ ਸੁਣਦੇ ਹੈ ਕਿ ਮੁਗਲ ਕਾਲ ਦੇ ਵਿੱਚ ਹਿੰਦੂਆਂ ਨੂੰ ਉਹਨਾਂ ਦੇ ਧਾਰਮਿਕ ਸਥਾਨਾਂ ਦੀ ਯਾਤਰਾ ਤੋਂ ਜਿਹੜਾ ਹੈ ਉਹ ਰੋਕਿਆ ਜਾਂਦਾ ਸੀ ਜਜ਼ੀਆ ਵਸੂਲੇ ਜਾਂਦਾ ਸੀ ਪਰ ਸ਼ਾਇਦ ਇੰਨੀ ਨਰਦਾਈਤਾ ਜਿਹੜੀ ਹੈ ਉਹ ਵੀ ਨਾ ਵਿਖਾਉਂਦੇ ਹੋਣ ਜਿੰਨੀ ਨਰਦਾਈਤਾ ਭਾਰਤ ਸਰਕਾਰ ਨੇ ਸਿੱਖਾਂ ਦੇ ਪ੍ਰਤੀ ਦਿਖਾਈ ਹੈ ਕੀ ਕਰਦੇ ਨੇ ਸਿੱਖ ਜਾ ਕੇ ਉੱਥੇ ਮੱਥਾ ਟੇਕਦੇ ਨੇ ਕੜਾ ਪ੍ਰਸ਼ਾਦ ਦੀ ਦੇਖ ਕਰਾਉਂਦੇ ਨੇ ਉੱਥੇ ਕੀਰਤਨ ਸੁਣਦੇ ਨੇ ਆਪਣੇ ਧੰਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਕੇ ਅੱਖਾਂ ਨਾਮ ਕਰ ਲੈਂਦੇ ਨੇ ਆਪਣੇ ਵਿਛੜੇ ਗੁਰਧਾਮਾਂ ਤੇ ਜਾ ਕੇ ਥੋੜਾ ਸਕੂਨ ਹਾਸਲ ਕਰਦੇ ਨੇ ਕੀ ਸਿੱਖ ਇਹਦੇ ਵੀ ਅਧਿਕਾਰੀ ਨਹੀਂ ਰਹਿ ਗਏ ਕਰਤਾਰਪੁਰ ਸਾਹਿਬ ਕੋਰੀਡੋਰ ਜੰਗ ਦੀ ਆੜ ਦੇ ਵਿੱਚ ਇਹਨਾਂ ਨੇ ਬੰਦ ਕਰਤਾ ਔਰ ਉਹਨੂੰ ਖੋਲਣ ਦਾ ਇਹ ਨਾਂ ਨਹੀਂ ਲੈ ਰਹੇ ਇਕ ਆਫਰੀਕਰਨ ਚਾਗੀ ਸੀ ਦੁਨੀਆ ਭਰ ਦੇ ਦੇ ਮੁਲਕਾਂ ਨੇ ਜਿਹੜਾ ਹੈ ਉਹ ਸਲਾਹਿਆ ਸੀ ਜਿਹੜਾ ਕੋਰੀਡੋਰ ਖੋਲ੍ਹਿਆ ਸੀ ਤੇ ਪਾਰ ਸਰਕਾਰ ਜਿਹੜੀ ਹੈ ਉਹਨੂੰ ਵੀ ਜਿਹੜਾ ਬੰਦ ਕਰਕੇ ਸਿੱਖਾਂ ਦੇ ਧਾਰਮਿਕ ਅਧਿਕਾਰ ਨੂੰ ਜਿਹੜਾ ਕੁਚਲਣ ਦਾ ਯਤਨ ਕਰ ਰਹੀ ਹੈ ਇਹ ਬਹੁਤ ਮੰਦਪਕਾ ਫੈਸਲਾ ਹੈ ਪਾਰ ਸਰਕਾਰ ਨੂੰ ਤੁਰੰਤ ਇਸ ਤੇ ਵਿਚਾਰ ਕਰਨੀ ਚਾਹੀਦੀ ਸਿੱਖਾਂ ਦੇ ਜਜ਼ਬਾਤਾਂ ਦੇ ਨਾਲ ਨਾ ਖੇਡਿਆ ਜਾਵੇ ਸਿੱਖਾਂ ਨੂੰ ਉਹਨਾਂ ਦੇ ਧਾਰਮਿਕ ਸਥਾਨਾਂ ਤੋਂ ਰੋਕਣਾ ਜਿਹੜਾ ਹੈ ਇਹ ਮਹਾ ਅਪਰਾਧ ਦੀ ਸ਼੍ਰੇਣੀ ਚਾਹੁੰਦਾ ਤੇ ਇਹ ਮਹਾ ਅਪਰਾਧ ਜਿਹੜਾ ਹੈ ਉਹ ਭਾਰਤ ਸਰਕਾਰ ਨਾ ਕਮਾਵੇ ਸਿੱਖ ਇਸ ਫੈਸਲੇ ਦੇ ਨਾਲ ਬਹੁਤ ਆਵਾਜ਼ਾਰ ਹੋਏ ਨੇ ਬੜੇ ਦੁਖੀ ਹੋਏ ਨੇ ਜੇ ক্রিকেট ਮੈਚ ਹੋ ਸਕਦਾ ਹੈ ਤੇ ਫਿਰ ਧਾਰਮਿਕ ਯਾਤਰਾ ਕਿਉਂ ਨਹੀਂ ਫਿਰ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਕਿਉਂ ਨਹੀਂ ਖੁੱਲ ਸਕਦਾ ਇਸ ਸਾਰਾ ਸਾਰ ਸਿੱਖਾਂ ਦੇ ਪ੍ਰਤੀ ਭਾਰਤ ਸਰਕਾਰ ਦੇ ਮਨ ਦੇ ਵਿੱਚ ਬੇਈਮਾਨੀ ਹੈ ਜਿਹੜੀ ਚਿੱਕੀ ਚਿੱਕੀ ਦੇ ਰਾਹੀਂ ਜਿਹੜਾ ਉਹ ਚਲਕੀ ਹੈ ਔਰ ਅਸੀਂ ਇਹਦੀ ਜਿਹੜੀ ਵਿਰੋਧਤਾ ਕਰਦੇ ਆਂ ਔਰ ਭਾਰਤ ਸਰਕਾਰ ਨੂੰ ਇਹ ਕਹਿੰਦੇ ਆਂ ਕਿ ਇਸ ਫੈਸਲੇ ਦੇ ਉੱਤੇ ਮੁੜ ਵਿਚਾਰ ਕਰੇ ਤੇ ਨਹੀਂ ਮਸਿਕ ਸੰਤਾਨ ਨੂੰ ਇਹ ਅਪੀਲ ਕਰਦਾ ਕਿ ਜ਼ੋਰਦਾਰ ਜਿਹੜਾ ਹੈ ਇਹਦਾ ਵਿਰੋਧ ਕੀਤਾ ਜਾਏ ਔਰ ਦੁਨੀਆ ਭਰ ਦੇ ਸਿੱਖਾਂ ਨੂੰ ਕਹਿੰਦਾ ਕਿ ਆਪੋ ਆਪਣੇ ਮੁਲਕਾਂ ਦੇ ਵਿੱਚ ਆਪੋ ਆਪਣੇ ਮੰਚਾਂ ਦੇ ਉੱਤੇ ਸਿੱਖਾਂ ਦੇ ਨਾਲ ਭਾਰਤ ਸਰਕਾਰ ਵੱਲੋਂ ਕੀਤੇ ਧਾਰਮਿਕ ਅਧਿਕਾਰਾਂ ਦੀ ਜਿਹੜੀ ਉਲੰਘਣਾ ਜਾਂ ਧਾਰਮਿਕ ਆਧਾਰਾਂ ਨੂੰ ਉਜਾੜਨ ਦਾ ਜਿਹੜਾ ਮਾਮਲਾ ਇਹ ਜ਼ੋਰਦਾਰ ਢੰਗ ਦੇ ਨਾਲ ਜਿਹੜਾ ਅਠਾਉਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ